ਦਿਨ ਦੀ ਸ਼ੁਰੂਆਤ ਹੋ ਚੁੱਕੀ ਆ ਮਿੱਤਰੋ ਮੋਟਰਸਾਈਕਲ ਦੀ ਨਹਾਈ ਧੁਆਈ ਤੋਂ। ਆਪ ਭਾਵੇਂ ਮੂੰਹ ਵੀ ਨਹੀਂ ਧੋਤਾ, ਪੱਟੂ ਸੰਦ ਪੂਰੇ ਚਮਕਾ ਕੇ ਰੱਖਦਾ। ਪਿਛਲੀ ਵੀਡੀਓ 'ਚ ਆਪਾਂ ਸਾਹਮਣੇ ਵਾਲੇ ਪਹਾੜ ਤੇ ਚੜ੍ਹੇ ਸੀ, ਲੱਤਾਂ ਹਜੇ ਤਾਈਂ ਦੁਖੀ ਜਾਂਦੀਆਂ ਬਾਈ। ਹੁਣ ਆਪਾਂ ਜਾ ਰਹੇ ਹਾਂ ਕਸੌਲ ਮਣੀਕਰਨ ਸਾਹਿਬ। ਅੱਜ ਦਾ ਸਫ਼ਰ 50 ਕਿਲੋਮੀਟਰ ਦਾ ਸੀ, ਪਰ ਵੰਗ ਵਲਾਵੇਂ ਬਹੁਤ ਸੀ। ਜਦੋਂ ਵੀ ਮੈਂ ਬਾਈਕ ਰਾਈਡ ਕਰਦਾ, ਮੈਨੂੰ ਐਵੇਂ ਲੱਗਦਾ ਰਹਿੰਦਾ ਵੀ ਮੇਰਾ ਕੁਝ ਹੁਣ ਵੀ ਡਿੱਗ ਪਿਆ, ਹੁਣ ਵੀ ਡਿੱਗ ਪਿਆ। ਕੱਲ੍ਹ ਇੱਕ ਨੰਬਰ ਪਲੇਟ ਡਿੱਗ ਗਈ, ਇੱਕ ਮੇਰਾ ਕੰਘਾ ਤੇ ਇੱਕ ਬੁਰਸ਼ ਡਿੱਗ ਪਿਆ। ਕੁੱਲ ਮਿਲਾ ਕੇ ਕੰਪਨੀ ਨੂੰ ਵਾਹਵਾ ਹੀ ਘਾਟਾ ਪੈ ਗਿਆ। ਜੋ ਰੋਡ ਬਾਰਿਸ਼ ਕਰਕੇ ਕਸੌਲ ਮਨਾਲੀ ਦੇ ਬੰਦ ਹੋ ਗਏ ਸੀ ਬਾਈ, ਹੁਣ ਪੂਰੀ ਤਰ੍ਹਾਂ ਖੁੱਲ੍ਹ ਗਿਆ। ਚੱਕੋ ਆਪਣੇ ਆਪਣੇ ਝੋਲੇ ਤੇ ਚਲੋ ਮਨਾਲੀ। ਕਾਸ਼ ਕਿਤੇ ਮੋਟਰਸਾਈਕਲ ਪਾਣੀ ਤੇ ਚੱਲਦਾ ਹੁੰਦਾ, ਨਜ਼ਾਰਾ ਆ ਜਾਣਾ ਸੀ। ਪਤੰਦਰ ਤੇਲ ਹੀ ਬੜਾ ਪੀਂਦਾ। ਬਾਕੀ ਅੱਜ ਦਾ ਮੌਸਮ ਘੈਂਟ ਸੀ। ਕੱਚੇ ਪੱਕੇ ਰੋਡਾਂ ਤੇ ਹੁੰਦਾ ਹੋਇਆ ਮਣੀਕਰਨ ਸਾਹਿਬ ਪਹੁੰਚ ਗਿਆ। ਇੱਥੇ ਜਾਂਦੇ ਹੀ ਪਹਿਲਾਂ ਤਾਂ ਮੈਂ ਗਰਮ ਗਰਮ ਪਾਣੀ 'ਚ ਇਸ਼ਨਾਨ ਕੀਤਾ, ਜਿੰਨੀ ਸੁਸਤੀ ਤੇ ਥਕਾਵਟ ਸੀ ਸਾਰੀ ਭੱਜ ਗਈ ਬਾਈ। ਇਹ ਹੈਗਾ ਮਿੱਤਰੋ ਮਣੀਕਰਨ ਮੰਦਿਰ। ਕਹਿੰਦੇ ਇੱਥੇ ਮਾਤਾ ਪਾਰਵਤੀ ਦੇ ਕੰਨ 'ਚੋਂ ਇੱਕ ਮਣੀ ਡਿੱਗੀ ਸੀ, ਜੋ ਕਿ ਪਤਾਲ ਲੋਕ 'ਚ ਚਲੀ ਗਈ ਸੀ ਤੇ ਉਹ ਵਾਲੀ ਸ਼ੇਸ਼ਨਾਥ ਹੋਣਾਂ ਕੋਲ ਸੀ। ਜਦੋਂ ਭੋਲੇਨਾਥ ਬਾਬੇ ਨੇ ਆਪਣੀ ਤੀਸਰੀ ਅੱਖ ਖੋਲ੍ਹੀ ਤਾਂ ਸ਼ੇਸ਼ਨਾਥ ਹੋਣਾਂ ਨੇ ਡਰਦੇ ਵਾਪਸ ਕੀਤੀ ਮਣੀ। ਜਿਸ ਜਗ੍ਹਾ ਤੇ ਮਣੀ ਡਿੱਗੀ ਸੀ, ਉਹ ਜਗ੍ਹਾ ਤੇ ਅੱਜ ਵੀ ਉਬਲਦਾ ਹੋਇਆ ਪਾਣੀ ਨਿਕਲਦਾ। ਚਲੋ ਬਾਈ, ਹੁਣ ਆਪਾਂ ਚੱਲਦੇ ਆਂ ਕਸੌਲ। ਆਪਾਂ ਇੱਥੇ ਰੁਕੇ ਆਂ ਹਨੀ ਹੱਟ ਕੈਫੇ। ਇੱਥੋਂ ਬਾਈ ਵਿਊ ਬਹੁਤ ਘੈਂਟ ਦਿਖਦਾ। ਰਾਤ ਨੂੰ ਦੇਸੀ ਜਿਹੇ ਢਾਬੇ ਤੋਂ ਰੋਟੀ ਖਾ ਕੇ ਅੱਜ ਦੇ ਦਿਨ ਦੀ ਸਮਾਪਤੀ ਕਰਦੇ ਆਂ। ਤੇ ਜੋ ਆਹ ਲਾਈਕ ਵਾਲਾ ਬਟਨ ਆ, ਇਹਨੂੰ ਮਾਰ ਮਾਰ ਤੋੜ ਦੋ, ਮੈਨੂੰ ਨਹੀਂ ਪਤਾ। ਚੰਗਾ ਫਿਰ, ਸਤਿ ਸ੍ਰੀ ਅਕਾਲ।